ਦੋਸਤੋ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਚੱਲ ਰਹੇ ਹੈ ਤੇ ਅੱਜ ਦੇ ਦਿਨ ਬੀਬੀ ਗੁਰਸ਼ਰਨ ਕੌਰ ਜੀਆਂ ਨੇ, ਕਿਉਂਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਬਚੇ ਹੋਏ ਸਿੰਘਾਂ ਦੀ ਵੀ ਸ਼ਹੀਦੀ ਹੋ ਗਈ, ਸਾਹਿਬਜ਼ਾਦੇ ਵੱਡੇ ਉਹ ਵੀ ਸ਼ਹੀਦ ਹੋ ਗਏ, ਤਾਂ ਬੀਬੀ ਗੁਰਸ਼ਰਨ ਕੌਰ ਜੀ ਨੇ ਉਹਨਾਂ ਦਾ ਸੰਸਕਾਰ ਕਰਨਾ ਚਾਹਿਆ, ਸੰਸਕਾਰ ਕੀਤਾ ਵੀ, ਪਰ ਜਦੋਂ ਮੁਗਲ ਹਕੂਮਤ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਬੀਬੀ ਗੁਰਸ਼ਰਨ ਕੌਰ ਜੀ ਨੂੰ ਵੀ ਚੱਕ ਕੇ ਬਲਦੀ ਹੋਈ ਚਿਖਾ ਵਿੱਚ ਸੁੱਟ ਦਿੱਤਾ। ਤੇ ਉਧਰ ਦੋਸਤੋ, ਅੱਜ ਦੇ ਅੱਜ ਦੀ ਰਾਤ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਕੋਤਵਾਲੀ ਸਾਹਿਬ ਮੋਰਿੰਡੇ ਬਤੀਤ ਕੀਤੀ। ਇਹ ਅਹਿਸਾਸ ਕਰਿਓ, ਕਿਉਂਕਿ ਪੰਜ, ਸੱਤ, ਦਸ, ਪੰਦਰਾਂ ਸਾਲਾਂ ਤੋਂ ਹੀ ਚਰਚਾ ਹੋਣ ਲੱਗੀ ਹੈ ਸਾਹਿਬਜ਼ਾਦਿਆਂ ਦੀ, ਨਹੀਂ ਤਾਂ ਆਪਣੇ ਪਿੰਡਾਂ 'ਚ ਦੋ ਤਿੰਨ ਗੁਰਪੁਰਬ ਮਨਾਏ ਜਾਂਦੇ ਸੀ, ਕੋਈ ਨਹੀਂ ਜਾਣਦਾ ਸੀ। ਬਹੁਤ ਧੰਨਵਾਦ।